ਤੇ ਇੱਕ ਮੋਟਰਸਾਈਕਲ ਮੇਰੇ ਵੀਰੋ, 210 ਸੈਕਿੰਡਾਂ ਦਾ ਆਹ ਮੁੰਡੇ ਨੇ ਮੋਟਰਸਾਈਕਲ ਲੈ ਲੈਣਾ ਅੱਜ। ਸਮਾਂ ਕਿੰਨਾ ਕੀਮਤੀ ਹੋ ਗਿਆ ਕਿ 210 ਸੈਕਿੰਡਾਂ ਦਾ ਮੋਟਰਸਾਈਕਲ ਹੋਵੇਗਾ। ਲਓ, ਲਓ।
ਓ ਵਾਹ, ਵਾਹ, Bullet, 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 ਆ ਕਬੱਡੀ ਵਾਲਾ ਬੁਲਟ।
ਕਹਿੰਦੇ ਤੇ ਇੱਕ ਹੁੰਦੇ ਬੱਲੀ ਬੱਲੀਆਂ 'ਚ ਕੱਢਿਆ। ਲਓ ਸਾਹਮਣੇ ਮੇਰੇ ਵੀਰੋ, ਪੈਂਦੀ ਹੋਈ ਰੇਡ ਮੁਰਖੀ ਵਾਲੇ ਭੋਲੂ ਦੀ, ਹਰਿਆਣੇ ਕਾ ਛੋਰਾ, ਹਰਿਆਣੇ ਕਾ ਛੋਰਾ। ਤੇ ਦੂਸਰੇ ਪਾਸੇ ਆਓ ਦੇਖੋ ਮਾਲਵੇ ਵਾਲਾ ਮਲਵਈ, ਕਹਿੰਦੇ ਸੂਰੇ ਵਾਲੀਆ ਗਗਨ। ਬੱਲੇ ਬੱਲੇ, ਬੱਲੇ ਬੱਲੇ ਹੋ ਗਈ ਮੇਰੇ ਵੀਰੋ।
ਗਗਨ।
ਜਸ਼ਨ ਆਲਮਗੀਰ ਦੀਆਂ ਦੋ ਕਬੱਡੀਆਂ, ਰੁਪਈਆ 10,000।
ਕਾਲੀ USA ਤੇ ਜਿਮੀ USA ਤੇ ਗਗਨਦੀਪ ਨੂਰ USA ਦੋ ਕਬੱਡੀਆਂ ਕਹਿੰਦੇ ਨੇ 10,000 ਦੀਆਂ ਕਰ ਦਿੱਤੀਆਂ ਨੇ। ਆ ਕਹਿੰਦੇ ਪਹਿਲੀ ਪੈ ਗਈ ਏ, ਪਹਿਲੀ ਪੈ ਗਈ ਏ। ਏ ਬੁੱਗਾ, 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 ਬੁੱਗਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।